ਚਿਕੜੀ ਆ ਔਰ ਕਲਾਨੌਰ ਤੋਂ ਪਹਿਲਾਂ ਜਦੋਂ ਤੁਸੀਂ ਨੜਾਂਵਾਲੀ ਤੋਂ ਥੋੜਾ ਅੱਗੇ ਜਾਂਦੇ ਹੋ ਤਾਂ ਰਾਈਟ ਸਾਈਡ ਦੇ ਉੱਤੇ ਚਿਕੜੀ ਪਿੰਡ ਹੈ। ਤਾਂ ਡੇਰੀਵਾਲ ਵਾਲੀ ਸੜਕ ਦੇ ਉੱਤੋਂ ਆਪਾਂ ਇੱਥੋਂ ਨਿਕਲੇ ਆ ਔਰ ਬਾਈ ਬੋਟ ਦੇ ਸਹਾਰੇ ਅਸੀਂ ਚੱਲ ਰਹੇ ਆ। ਤਾਂ ਹੁਣ ਅਸੀਂ ਚਿਕੜੀ ਪਿੰਡ ਵਿੱਚ ਪਹੁੰਚਾਂਗੇ। ਚਿਕੜੀ ਪਿੰਡ ਵਿੱਚ ਦੱਸ ਦਈਏ ਕਿ ਵੀਹ ਪੱਚੀ ਘਰ ਹੋਣਗੇ। ਤਾਂ ਵੀਹ ਪੱਚੀ ਘਰਾਂ ਦੇ ਵਿੱਚ ਕੋਈ ਰਾਸ਼ਨ ਪਹੁੰਚਾ ਰਿਹਾ, ਤਾਂ ਕੋਈ ਉੱਥੇ ਹਰ ਤਰ੍ਹਾਂ ਦੀ ਸਹਾਇਤਾ ਦੇਣ ਵਾਸਤੇ ਪਹੁੰਚ ਰਿਹਾ, ਰਿਸ਼ਤੇਦਾਰੀਆਂ ਵੀ ਪਹੁੰਚ ਰਹੀਆਂ ਨੇ। ਔਰ ਦੱਸ ਦਈਏ ਕਿ ਐਨ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਲਗਾਤਾਰ ਇਹ ਸਰਵਿਸ ਨਿਭਾ ਰਹੀਆਂ ਔਰ ਸਰਕਾਰ ਦੀ ਬਹੁਤ ਵੱਡੀ ਸ਼ਲਾਘਾ ਹੈ ਕਿ ਸਰਕਾਰ ਲਗਾਤਾਰ ਇਸ ਮੁਹਿੰਮ ਦੇ ਵਿੱਚ ਪੂਰਾ ਯੋਗਦਾਨ ਜਿਹੜਾ ਉਹ ਕੀਤਾ ਗਿਆ ਔਰ ਆਪਣੀ ਇੱਕ ਜ਼ਿੰਮੇਵਾਰੀ ਨੂੰ ਸੰਭਾਲਦੇ ਹੋਏ ਐਨਡੀਆਰਐਫ ਦੀ ਟੀਮ ਜਿਹੜੀ ਹੈ ਉਹ ਲਗਾਤਾਰ ਇਹ ਸਰਵਿਸ ਨਿਭਾ ਰਹੀ ਹੈ। ਔਰ ਵੇਖੋ ਤੁਸੀਂ, ਹੁਣ ਅਸੀਂ ਚਿਕੜੀ ਪਿੰਡ ਵਿੱਚ ਜਾ ਰਹੇ ਹਾਂ ਤਾਂ ਪਾਣੀ ਐਵੇਂ ਚੱਲ ਰਿਹਾ ਕਿ ਜਿਵੇਂ ਅਸੀਂ ਇੱਕ ਸਮੁੰਦਰ ਦੇ ਤਲ ਤੇ ਚੱਲ ਰਹੇ ਹੋਵਾਂਗੇ। ਤਾਂ ਇਸ ਦੇ ਕਰਕੇ ਅਸੀਂ ਦੱਸ ਰਹੇ ਹਾਂ ਕਿ ਬਹੁਤ ਸਾਰੇ ਨੁਕਸਾਨ ਵੀ ਲੋਕਾਂ ਦੇ ਹੋਏ ਆ, ਬਹੁਤ ਸਾਰੇ ਲੋਕਾਂ ਦੇ ਪਸ਼ੂ ਰੁੜ ਗਏ ਨੇ, ਬਹੁਤ ਸਾਰੇ ਲੋਕਾਂ ਦੇ ਘਰ ਟੁੱਟ ਗਏ ਨੇ। ਔਰ ਜਦ ਤੋਂ ਲੈ ਕੇ ਰਾਵੀ ਦਰਿਆ ਨੇ ਇੱਕ ਮਾਰ ਮਾਰੀ ਹੈ ਤਾਂ ਫਿਰ ਰਾਵੀ ਦਰਿਆ ਦੇ ਨਾਲ ਬਹੁਤ ਸਾਰੇ ਪਿੰਡਾਂ ਦਾ, ਗੁਰਦਾਸਪੁਰ ਜ਼ਿਲ੍ਹੇ ਦਾ ਨੁਕਸਾਨ ਹੋਇਆ। ਤਾਂ ਇਸ ਤੋਂ ਅੱਗੇ ਪਾਣੀ ਚੱਲਦਾ ਹੋਇਆ ਫਿਰ ਅਜਨਾਲਾ ਦੀ ਤਰਫ ਚਲਿਆ ਗਿਆ ਔਰ ਹੋਰ ਏਰੀਏ ਦੇ ਵਿੱਚ ਦੀ ਜਾਂਦਾ ਜਾਂਦਾ ਇਹ ਬਹੁਤ ਵੱਡੇ ਨੁਕਸਾਨ ਲੋਕਾਂ ਨੂੰ ਪਹੁੰਚਾ ਗਿਆ। ਇਹ ਹਾਲਾਤ ਹੈ, ਕਿੰਨੇ ਪਰਿਵਾਰ ਦੇ ਮੈਂਬਰ ਉੱਥੇ ਰੁਕੇ ਹੋਏ ਨੇ, ਤਾਂ ਕਿਵੇਂ ਉਹਨਾਂ ਦਾ ਇਹ ਸਰਕਲ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਇੱਧਰ ਉੱਧਰ ਜਾਣ ਦਾ ਰਿਹਾ। ਕਈ ਤਰ੍ਹਾਂ ਦੇ ਰੁਝੇਵੇਂ ਹਰ ਪਰਿਵਾਰ ਵਿੱਚ ਹੁੰਦੇ ਆ, ਲੇਕਿਨ ਮੁਸੀਬਤਾਂ ਕਿਸੇ ਨੂੰ ਦੱਸ ਕੇ ਨਹੀਂ ਆਉਂਦੀਆਂ। ਇਸ ਚਿਕੜੀ ਪਿੰਡ ਦੇ ਵਿੱਚ ਲੋਕ ਬੈਠੇ ਹੋਏ ਨੇ ਜਿਨ੍ਹਾਂ ਨੂੰ ਬਿਲਕੁਲ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਨਹੀਂ ਮਿਲ ਰਹੀਆਂ ਔਰ ਸੁਵਿਧਾਵਾਂ ਦੇਣ ਵਾਸਤੇ ਟੀਮਾਂ ਪਹੁੰਚ ਰਹੀਆਂ, ਉਹਨਾਂ ਦੇ ਰਿਸ਼ਤੇਦਾਰ ਪਹੁੰਚ ਰਹੇ ਆ, ਬਹੁਤ ਸਾਰੀਆਂ ਸੁਸਾਇਟੀਆਂ ਪਹੁੰਚ ਰਹੀਆਂ। ਭਾਈ ਸਾਹਿਬ, ਤੁਸੀਂ ਕਿੱਥੋਂ ਆਏ?
ਮੈਂ ਰੈਵਨਿਊ ਡਿਪਾਰਟਮੈਂਟ ਤੋਂ।
ਠੀਕ ਹੈ ਜੀ, ਤੇ ਤੁਸੀਂ ਦੋ ਦਿਨ ਤੋਂ, ਤਿੰਨ ਦਿਨ ਤੋਂ ਨਾਲ ਹੀ ਹੋ? ਬਿਲਕੁਲ।
ਚਾਰ ਦਿਨ ਤੋਂ ਨਾਲ ਹੀ ਸਰ।
ਠੀਕ ਹੈ। ਔਰ ਦੱਸ ਦਈਏ ਕਿ ਬਹੁਤ ਸਾਰੇ ਡਿਪਾਰਟਮੈਂਟ ਇਸ ਦੇ ਵਿੱਚ ਸਰਕਾਰ ਨੇ ਲਗਾ ਰੱਖੇ ਆ ਔਰ ਲਗਾਤਾਰ ਲੋਕਾਂ ਦੀ ਹੈਲਪ ਕੀਤੀ ਜਾ ਰਹੀ ਹੈ। ਔਰ ਇਸ ਵੇਲੇ ਅਸੀਂ ਕਿਨਾਰੇ ਪਹੁੰਚ ਗਏ ਹਾਂ ਔਰ ਅਗਲੇ ਪੱਖ ਜਿਹੜੇ ਆ ਅਗਲੀਆਂ ਖਬਰਾਂ ਵਿੱਚ ਤੁਹਾਨੂੰ ਜ਼ਰੂਰ ਵਿਖਾਉਂਦੇ ਹਾਂ। ਫਿਲਹਾਲ ਇਹ ਸ਼ੇਅਰ ਕਰ ਦਿਓ। ਧੰਨਵਾਦ।